ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੰਦੀਪ ਸਿੰਘ ਜੀ, ਪਿੰਡ ਰੂੜੇ ਕੇ ਖੁਰਦ ਵੀਰੇ।
ਜ਼ਿਲ੍ਹਾ ਬਰਨਾਲਾ ਪੈ ਗਿਆ।
ਬਰਨਾਲਾ ਜ਼ਿਲ੍ਹਾ ਜੀ।
ਮੋਬਾਈਲ ਨੰਬਰ ਆਪਣਾ ਜੀ?
8283848529 ਵੀਰੇ।
ਠੀਕ ਹੈ, ਜਿਹੜੀ ਆਪਾਂ ਇਹ ਝੋਟੀ ਦੇਖੀ ਜਾਂਦੇ, ਘਰ ਦੀ ਜੰਪਲ?
ਹਾਂਜੀ ਵੀਰੇ, ਘਰ ਦੀ।
ਠੀਕ ਹੈ, ਕਿਹੜਾ ਸੂਆ ਸੂੰਦੀ ਹੈ ਇਸ ਵਾਰ?
ਇਹ ਤੀਜਾ ਸੂਆ ਵੀਰੇ।
ਤੀਜਾ ਸੂਆ ਇਸ ਵਾਰ ਸੂੰਦੀ ਆ।
ਹਾਂਜੀ ਵੀਰੇ।
ਤੇ ਉਹ ਜਿਹੜਾ ਆਪਾਂ ਜਾਨਵਰ ਦੇਖੀ ਜਾਂਦੇ, ਇਸੇ ਦਾ ਹੀ ਹੈ ਨਾ ਬੱਚਾ?
ਹਾਂਜੀ, ਪਹਿਲੇ ਸੂਏ ਦਾ ਵੀਰੇ।
ਠੀਕ ਹੈ, ਪਹਿਲੇ ਸੂਏ ਦਾ ਇਹਦਾ ਕੱਟਾ ਆਪਾਂ ਘਰੇ ਪਾਲੀ ਬੈਠੇ ਬਰੀਡਿੰਗ ਖਾਤਰ।
ਹਾਂਜੀ ਵੀਰੇ।
ਠੀਕ ਹੈ, ਮੰਨ ਲਓ ਬੱਚੇ ਚੰਗੇ ਪਹੁੰਚੇ ਬਰੀਡਿੰਗ ਵਾਲ।
ਹਾਂਜੀ ਵੀਰੇ, ਚੰਗੇ। ਇਦੋਂ ਅਗਲੇ ਸੂਏ ਦੀ ਝੋਟੀ ਸੀ ਆਪਣੇ ਕੋਲੇ।
ਠੀਕ ਹੈ।
ਹਾਂਜੀ।
ਤੇ ਹੁਣ ਇਸ ਵਾਰ ਕਿਹੜੇ ਸੀਮਨ ਤੋਂ ਗੱਭਣ ਹੈ?
ਇਹ ਵੀਰੇ ਦਾਰੇ ਤੋਂ, ਲక్ష్ਮੀ ਡੇਅਰੀ ਫਾਰਮ ਵਾਲਾ।
ਲక్ష్ਮੀ ਡੇਅਰੀ ਫਾਰਮ ਵਾਲੇ ਦਾਰੇ ਤੇ ਇਸ ਵਾਰ ਹੈਗਾ ਗੱਭਣ।
ਹਾਂਜੀ ਹਾਂਜੀ।
ਤੇ ਦੂਜੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਲੇ ਇਹਦਾ ਜੀ?
ਇਹਦਾ ਵੀਰੇ 16 ਲੀਟਰ ਚੋਇਆ।
16 ਲੀਟਰ।
ਹਾਂਜੀ, ਪ੍ਰੋਪਰ 16 ਲੀਟਰ ਵੀਰੇ, ਐਵੇਂ ਆਪਾਂ ਕਹੀਏ ਵੱਧ 17 ਜਾਂ 18, 16 ਲੀਟਰ ਪ੍ਰੋਪਰ ਚੋਇਆ।
ਠੀਕ ਹੈ, ਵਧੀਆ ਲੰਬਾ ਟਾਈਮ ਦੁੱਧ ਦਿੰਦੀ ਹੈ।
ਹਾਂਜੀ, ਪੂਰਾ ਵੀਰੇ।
ਤੇ ਚੋਣ ਚਵਾ ਦੀ ਓਕੇ ਬਿਲਕੁਲ?
ਬਾਈ ਪੂਰੀ ਓਕੇ ਰਿਪੋਰਟ।
ਠੀਕ ਹੈ, ਹੁਣ ਦਿਨ ਕਿਆ ਲੈ ਜੂ ਸੂਣ ਦੇ ਜੀ?
ਦਿਨ ਵੀਰੇ ਹਲੇ 10 ਲੈ ਜੂ ਆਰਾਮ ਨਾਲ।
ਲਗਭਗ ਅੱਜ ਹੋ ਗਈ 9-10 ਹਨਾ, 20 ਤਰੀਕ ਦੇ ਲਗਭਗ ਦਿਨ ਪੂਰੇ ਆ।
ਹਾਂਜੀ। ਹਾਂਜੀ, 20 ਤਰੀਕ ਤੱਕ ਵੀਰੇ।
ਠੀਕ ਹੈ, ਧੂਰੀ ਭਰਾ ਬਾਹਰ ਨੂੰ।
ਹਾਂਜੀ
ਸੋ ਵੀਰੋ, ਤੀਜਾ ਸੂਆ ਝੋਟੀ ਸੂੰਦੀ ਪਿਆ, ਸਿੰਗ ਮੂੰਹ ਮੱਥਾ ਦੇਖੋ, ਬਿਲਕੁਲ ਗੋਲ ਸਿੰਗ, ਨਿੱਕਾ ਨਿੱਕਾ ਤੇ ਚੰਗੀ ਜਿੰਦ ਜਾਨ ਤੇ ਵਜਨ ਵਾਲੀ ਝੋਟੀ ਆ ਪੂਰੀ। ਸੋ ਸਿੰਗ ਦੇਖੋ, ਬਿਲਕੁਲ ਰਿੰਗ ਸਿੰਗ ਆ ਤੇ ਪੂਰੀ ਬਰੀਡਿੰਗ ਵਾਲੀ ਝੋਟੀ ਆ ਜਮਾ। ਪਿੱਠ ਪੁੜੇ ਦੀ ਬਣਤਰ ਦੇਖੋ, ਕੁਆਲਿਟੀ ਵਗੈਰਾ, ਤੇ ਥਣ ਲੱਗਿਆ ਮੁੱਠੀ ਵਾਲਾ ਸੋਹਣਾ ਸਾਫ ਸੁਥਰਾ, ਭਾਰੀ ਰਾਜੀ ਭਲੀ ਵੀ ਬਹੁਤ ਆ। ਦੋ ਕਨਾਗ ਵੀਰ ਤੇ ਰੱਖੇ ਵਾ ਘਰੇ ਤੇ ਅੱਗੇ ਬਰੀਡ ਵੀ ਇਹ ਤੋਂ ਤਿਆਰ ਆਪਾਂ ਕਰ ਸਕਦੇ ਆ, ਕਿਉਂਕਿ ਬੱਚਾ ਮੇਲ ਕਾਫੀ ਆਪਾਂ ਘਰੇ ਖੜਾ, ਉਹ ਵੀ ਦਿਖਾ ਦਿੰਦੇ ਵਿੱਚ ਆਪਾਂ। ਸੋ ਦੇਖੋ ਲੇਵਾ ਵਗੈਰਾ, ਹਵਾਨਾ ਅੱਗੇ ਪਿੱਛੇ ਦਾ ਹਵਾਨਾ ਜਮਾ ਪੂਰੇ ਸਾਫ ਸੁਥਰੇ ਕੰਪੈਕਟ ਅੱਡਰ ਦੀ। ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ, ਧੁੱਪ ਦੇ ਵਿੱਚ ਐ ਨਾੜਾ ਗਿਣਨ ਵਾਲਾ ਕੰਮ ਹੋਇਆ ਪਿਆ। ਲੈ ਮੋੜ ਲੈ ਭਰਾ ਇਹਨੂੰ। ਤੇ ਸਮਾਨ ਮੰਨ ਲਾ ਠੰਡੀ ਹੋ ਪੂਰੀ ਵਧੀਆ ਹਨਾ ਚੋਣ ਚਾਣ, ਕੋਈ ਹਿੱਲ ਚੱਲ ਨਹੀਂ ਹਨਾ?
ਹਾਂਜੀ ਵੀਰੇ, ਪੂਰੀ। ਨਹੀਂ ਵੀਰੇ।
ਠੀਕ ਹੈ, ਸੋ ਥਣ ਦੇਖੋ ਪੂਰਾ ਸੋਹਣਾ ਮੁੱਠੀ ਵਾਲਾ ਥਣ ਆ, ਕੋਈ ਇਹ ਨਹੀਂ ਗੱਲ ਵੀ ਕਿਸੇ ਪਾਸੇ ਥਣ ਛੋਟਾ। ਤੇ ਲੇਵਾ ਵਗੈਰਾ ਦੇਖ ਸਕਦੇ ਹੋ। ਹਜੇ ਇਹਦੇ ਅੱਜ 10 ਦਿਨ ਪੈਂਡਿੰਗ ਪਿਆ ਸੂਣ ਦੇ ਵਿੱਚ, ਕੋਈ ਇਹਨੇ ਪੁੜਾ ਨਹੀਂ ਲਪਾਇਆ, ਕੋਈ ਬਾਈ ਤਾਈ ਨਹੀਂ ਇਹਦੀ। 10 ਦਿਨੋਂ ਮਤਲਬ ਸੋਹਣਾ ਵਧੀਆ ਜਵਾਨ ਆਹ ਹਵਾਨਾ ਬਣਾ ਕੇ ਇਹਨੇ ਸੂਣਾਗਾ। ਸੋ ਵੀਰੋ, ਥਣ ਹਵਾਨਾ ਨੇੜੇ ਤੋਂ ਇੱਕ ਵਾਰ ਫੇਰ ਦੇਖ ਸਕਦੇ ਹੋ, ਚਾਰੇ ਥਾਂ ਨਿਖਣਵੇਂ, 10 ਦਿਨ ਬਾਕੀ। ਇਸ ਵਾਰ ਆਪਾਂ ਅੰਦਾਜ਼ਾ ਲਈ ਤੁਹਾਡੇ ਤਜਰਬੇ ਹਿਸਾਬ ਨਾਲ ਕਿੰਨਾ ਦੁੱਧ ਪਾ ਦੂਗੀ ਜੀ ਇਹ?
ਬਾਈ ਇਸ ਵਾਰ 17 18 ਤੋਂ ਪਲੱਸ ਪਾਊ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ?
ਹਾਂਜੀ। ਰੇਟ ਵੀਰੇ ਫੋਨ ਤੇ ਕਰਾਂਗੇ ਆਪਾਂ।
ਜਾਇਜ਼ ਹੋਊਗਾ?
ਹਾਂਜੀ, ਬਿਲਕੁਲ ਜਾਇਜ਼ ਵੀਰੇ।
ਠੀਕ ਹੈ, ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ।
8283848529 ਵੀਰੇ।
ਠੀਕ ਹੈ, ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ ਤਾਂ ਸੰਪਰਕ ਕਰ ਸਕਦੇ ਹੋ।
ਹਾਂਜੀ
ਸੋ ਆਹ ਹੈਗਾ ਮੇਲ ਕਾਫ। ਠੀਕ ਹੈ, ਇਹ ਆਪਾਂ ਕੱਟਾ ਮਤਲਬ ਸੇਲ ਕਰਨਾ ਹੋਣਾ ਹਨਾ, ਇਸ ਦੇ ਬੱਚਾ ਆ ਗਿਆ ਹਨਾ।
ਹਾਂਜੀ ਵੀਰੇ। ਹਾਂਜੀ, ਇਸੇ ਦਾ ਬੱਚਾ
ਠੀਕ ਹੈ, ਇਹ ਆਪ ਕਿਹੜੇ ਸੀਮਨ ਦਾ ਆ ਗਿਆ ਕੱਟਾ ਜੀ ਇਹ?
ਆਪ ਵੀਰੇ ਆਪਾਂ ਆਪਣੇ ਨਾਲ ਪਿੰਡ ਹੈ ਪੱਖੋ, ਉਹਨਾਂ ਕੋਲੇ ਸਾਹਣ ਹੈ ਬਹੁਤ ਕੁਆਲਿਟੀ ਦਾ।
ਠੀਕ ਹੈ, ਠੀਕ ਹੈ, ਉਹ ਤੋਂ ਮੈਂ ਕ੍ਰਾਸ ਕਰਵਾ ਕੇ ਲਿਆਇਆ ਸੀ।
ਹਾਂਜੀ ਵੀਰੇ। ਹਾਂਜੀ, ਉਹ ਤੋਂ ਕਰਵਾਈ ਸੀ ਕ੍ਰਾਸ ਵੀਰੇ। ਉਹਦੀ ਮਾਂ ਦਾ ਰਿਕਾਰਡ ਬਹੁਤ ਚੰਗਾ ਸੀ ਬਈ, 22 ਲੀਟਰ ਸੀ।
ਠੀਕ ਹੈ, ਠੀਕ ਹੈ, ਹੁਣ ਇਹ ਮੂੰਹੋਂ ਦੋਂਦਾ ਹੋ ਗਿਆ।
ਹਾਂਜੀ ਵੀਰੇ।
ਠੀਕ ਹੈ, ਆਪਾਂ ਮੱਝਾਂ ਬਰਾ ਕ੍ਰਾਸ ਕਰਾਉਣੇ ਆ ਕਰਾਈਆਂ ਨੇ।
ਹਾਂਜੀ, ਕਰਵਾ ਲਈਆਂ ਵੀਰੇ।
ਠੀਕ ਹੈ, ਤੇ ਕੀ ਇਹਦਾ ਭਾਅ ਕੀ ਰੱਖਿਆ ਆਪਾਂ?
ਹਾਂਜੀ। ਇਹਦਾ ਵੀਰੇ ਫੋਨ ਤੇ ਹੀ ਕਰਾਂਗੇ।
ਤੋਰ ਦੀ ਭਰਾ ਇਹਨੂੰ ਬਾਹਰ ਨੂੰ।
ਸੋ ਵੀਰੋ ਕੱਦ ਕਾਠ ਦੇਖੋ ਸਾਹਣ ਦਾ, ਮੂੰਹੋਂ ਦੋਂਦਾ ਹਜੇ ਜਮਾਂ। ਸੋ ਵੀਰੋ ਦੰਦ ਦੇਖ ਸਕਦੇ ਹੋ, ਦੋਂਦਾ ਹੋਇਆ ਕੱਟਾ ਹਜੇ ਤੇ ਰਾਜੀ ਰੂਜੀ ਬਹੁਤ ਆ। ਬਾਕੀ ਪਲਿਆ ਵਾ ਸਾਹਣਾ ਪੂਰਾ। ਸਿੰਗ ਮੂੰਹ ਮੱਥਾ ਦੇਖੋ, ਕੋਈ ਮੱਥੇ ਤੇ ਬਲੈਕ ਨਹੀਂ ਇਹਦੇ, ਬਿਲਕੁਲ ਵਾਈਟ ਨਹੀਂ। ਸਿੰਗ ਦੇਖੋ, ਬਿਲਕੁਲ ਗੋਲ ਸਿੰਗ ਦਾ ਤੇ ਰਾਜੀ ਪਲਿਆ ਪੁਲਿਆ ਵਾ। ਟੈਸਟੀਕਲ ਵਗੈਰਾ ਦੇਖੋ ਤੁਹਾਡੇ ਸਾਹਮਣੇ, ਸਾਫ ਸੁਥਰੇ ਟੈਸਟੀਕਲਾਂ ਦਾ ਤੇ ਚੰਗੇ ਵਜਨ ਵਾਲੇ ਟੈਸਟੀਕਲਾਂ ਦਾ। ਪੱਖੋਂ ਪਿੰਡ ਸਾਹਣ ਖੜਾ, ਨਜ਼ਦੀਕ ਇੱਥੇ ਪੱਖੋਂ ਪੈਂਦਾ। ਤੇ ਬਾਕੀ ਟੈਸਟੀਕਲ ਦੇਖੋ, ਪੂਰੇ ਪੱਧਰੇ ਸਾਫ ਜਮਾ, ਗੋਲ ਪਿੱਠ ਦਾ ਤੇ ਰਾਜੀ ਜਿੰਦ ਜਾਨ ਸੋਹਣਾ। ਅੱਗੇ ਬਰੀਡਿੰਗ ਕਰਨ ਦੀ ਖਾਤਰ ਸਾਹਣ ਇਹਨੇ ਤਿਆਰ ਹੋਣਾਗਾ। ਬਸ ਠੀਕ ਆ, ਮੋੜ ਲਿਆ ਭਰਾ ਇਹਨੂੰ। ਤੇ ਇਹਦੇ ਆਪਾਂ ਮੱਝ ਕ੍ਰਾਸ ਕਰੇ ਵੀ ਕੋਈ ਕਨਸੀਵ ਦੇਖਿਆ ਵੀ ਵਧੀਆ ਕਨਸੀਵਿੰਗ ਕਰਦਾ?
ਹਾਂਜੀ ਹਾਂਜੀ ਵੀਰੇ, ਆਪਣੇ ਕੋਲੇ ਪਿੰਡ ਬਹੁਤ ਮੱਝਾਂ ਗੱਭਣ ਨੇ ਇਹ ਤੋਂ।
ਠੀਕ ਹੈ, ਠੀਕ ਹੈ।
ਚੈੱਕ ਪਾਸ ਹੈ ਵੀਰੇ। ਹਾਂਜੀ ਹਾਂਜੀ।
ਸੋ ਵੀਰੋ ਇੱਕ ਕੱਟਾ ਵੀ ਫੋਰ ਸੇਲ ਆ ਉਸੇ ਮੱਝ ਦਾ, ਦੋ ਨਗ ਆ ਵੀਰਾਂ ਕੋਲ, ਦੋਨੇ ਫੋਰ ਸੇਲ ਆ। ਇਹਨਾਂ ਦੋਨਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।